ਦਾ ਜਿਹੜਾ ਵਾ FIR ਦਰਜ ਕਰ ਲਈ ਆ ਤੇ ਅਗਾਂਹ ਉਹਦੇ ਵਿੱਚ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਟਰੈਕਟਰਾਂ ਦੇ ਜਿਹੜੇ ਮਾਲਕ, ਟਰਾਲੀਆਂ ਦੇ ਜਿਹੜੇ ਮਾਲਕ ਕੌਣ ਨੇ, ਉਹਨਾਂ ਨੂੰ ਨਾਮਜ਼ਦ ਕਰਕੇ ਤੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਜਾਊਗੀ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਜੀ ਤਾਰਾਗੜ੍ਹ ਪੁਲਿਸ ਦੀ, ਜਿੱਥੇ ਗਸ਼ਤ ਕਰਦੇ ਹੋਏ ਜੇ ਇਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਦਰਿਆ ਦੇ ਵਿੱਚ ਜਿੱਥੇ ਨਜਾਇਜ਼ ਮਾਈਨਿੰਗ ਹੁੰਦੀ ਪਈ ਸੀ, ਜਿੱਥੇ ਪਰ ਇਹਨਾਂ ਜਾ ਕੇ ਰੇਡ ਕੀਤੀ ਗਈ ਹੈ। ਪਰ ਤੁਹਾਨੂੰ ਦੱਸਾਂਗੇ ਜਿੱਥੇ ਟਰੈਕਟਰ ਟਰਾਲੀ ਜਿਹੜੀਆਂ ਤੇ ਇੱਕ ਜਿਹੜੀ ਮੋਟਰਸਾਈਕਲ ਜਿਹੜਾ ਆਪਣੇ ਕਬਜ਼ੇ 'ਚ ਲੈ ਲਿਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਇੱਕ ਰੇਤ ਦੀ ਭਰੀ ਹੋਈ ਟਰਾਲੀ ਜਿਹੜੀ ਕਿ ਜਿੱਥੇ ਪੁਲਿਸ ਆਪਸ ਵਿੱਚ ਕਬਜ਼ੇ 'ਚ ਲਈ ਗਈ ਹੈ। ਪਰ ਤੁਹਾਨੂੰ ਇਹ ਵੀ ਦੱਸਾਂਗੇ ਜਿਹੜੇ ਵਿਅਕਤੀ ਨਜਾਇਜ਼ ਮਾਈਨਿੰਗ ਕਰਨ ਵਾਲੇ ਸੀ, ਪਰ ਉਹ ਮੌਕੇ 'ਤੇ ਜਿਹੜੇ ਭੱਜਣ 'ਚ ਕਾਮਯਾਬ ਹੋਏ ਆ। ਚਲੋ ਗੱਲਬਾਤ ਕਰਦੇ ਹਾਂ SHO ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
Sir, ਇੱਕ ਮਾਮਲਾ ਆਇਆ ਰਾਤ ਦਾ, ਜਿਹੜੇ ਤਿੰਨ ਟਰਾਲੀਆਂ ਫੜੀਆਂ ਗਈਆਂ, ਹੋਰ ਵੀ ਮਟੀਰੀਅਲ ਸੀਗਾ, ਕੀ ਮਾਮਲਾ ਹੈਗਾ?
ਕੱਲ੍ਹ ਸੂਚਨਾ ਦੇ ਆਧਾਰ 'ਤੇ ਮੇਰੇ ਵੱਲੋਂ ਜਿਹੜਾ ਵਾ ਉਹ ਰਾਵੀ ਦਰਿਆ ਪਿੰਡ ਸਹਾਰਨਪੁਰ ਦੇ ਨਜ਼ਦੀਕ ਜਿਹੜਾ ਰੇਡ ਕੀਤਾ ਗਿਆ। ਉੱਥੇ ਜਿਹੜੇ ਆ ਤਿੰਨ ਟਰੈਕਟਰ ਟਰਾਲੀਆਂ, ਉਹਦੇ ਨਾਲ ਜਿਹੜੇ ਲੋਕ ਜਿਹੜੇ ਇਲੀਗਲ ਮਾਈਨਿੰਗ ਜਿਹੜੀ ਕਰ ਰਹੇ ਸੀਗੇ, ਅਤੇ ਉਹ ਮੈਂ ਮਤਲਬ ਘੇਰਾਬੰਦੀ ਕਰਕੇ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਮੌਕੇ 'ਤੇ ਫੜ ਕੇ ਅਤੇ ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕਰੀਏ। ਲੇਕਿਨ ਰਾਤ ਹਨੇਰਾ ਔਰ ਦਰਿਆ ਹੋਣ ਕਰਕੇ ਜਿਹੜੇ ਮਾਈਨਿੰਗ ਕਰਨ ਵਾਲੇ ਸੀ ਉਹ ਦੌੜਨ ਵਿੱਚ ਕਾਮਯਾਬ ਹੋ ਗਏ ਅਤੇ ਮੈਂ ਅਤੇ ਮੇਰੀ ਟੀਮ ਨੇ ਮੁਸਤੈਦੀ ਦੇ ਨਾਲ ਇਹਦੇ ਵਿੱਚ ਤਿੰਨ ਟਰਾਲੀਆਂ, ਦੋ ਟਰੈਕਟਰ ਅਤੇ ਇੱਕ ਮੋਟਰਸਾਈਕਲ ਜਿਹੜੇ ਉਹ ਛੱਡ ਕੇ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਆ। ਅਤੇ ਮੁੜ ਕੇ ਫਿਰ ਮੈਂ ਮਾਈਨਿੰਗ ਡਿਪਾਰਟਮੈਂਟ ਨਾਲ ਸੰਪਰਕ ਕਰਕੇ ਅਤੇ ਮਾਈਨਿੰਗ ਅਧਿਕਾਰੀ ਜਿਹੜੇ ਮੌਕੇ 'ਤੇ ਆਏ ਨੇ, ਜਿਨ੍ਹਾਂ ਨੇ ਵੇਖ ਕੇ ਆਪਣੀ ਰਿਪੋਰਟ ਮੈਨੂੰ ਜਿਹੜੀ ਪੇਸ਼ ਕੀਤੀ ਹੈ, ਜਿਹਦੇ ਆਧਾਰ ਦੇ ਉੱਤੇ ਅਸੀਂ ਮਾਈਨਿੰਗ ਦਾ ਜਿਹੜਾ ਵਾ FIR ਦਰਜ ਕਰ ਲਈ ਆ ਅਤੇ ਅਗਾਂਹ ਉਹਦੇ ਵਿੱਚ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਟਰੈਕਟਰਾਂ ਦੇ ਜਿਹੜੇ ਮਾਲਕ, ਟਰਾਲੀਆਂ ਦੇ ਜਿਹੜੇ ਮਾਲਕ ਕੌਣ ਨੇ, ਉਹਨਾਂ ਨੂੰ ਨਾਮਜ਼ਦ ਕਰਕੇ ਅਤੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਜਾਊਗੀ। ਦੇਖੋ, ਲੋਕ ਜਿਹੜੇ ਆ ਇਹ ਇੰਨੀ ਇਹਨਾਂ ਨੂੰ ਸਮਝਾਉਣ ਜਾਂ ਵਾਰਨਿੰਗ ਦੇਣ ਦੇ ਬਾਵਜੂਦ ਵੀ ਇਹ ਜਿਹੜੇ ਸੁਧਰ ਨਹੀਂ ਰਹੇ, ਨਜਾਇਜ਼ ਮਾਈਨਿੰਗ ਜਿਹੜੀ ਇਹ ਕਰ ਰਹੇ ਨੇ। ਮਾਨਯੋਗ SSP ਸਾਹਿਬ ਜਿਹੜੇ ਬਹੁਤ ਜ਼ਿਆਦਾ ਇਸ ਸੰਬੰਧ ਦੇ ਵਿੱਚ ਸਖਤ ਨੇ ਔਰ ਸਪਸ਼ਟਤਾ ਦੇ ਨਾਲ ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਕੋਈ ਵੀ ਏਰੀਏ ਵਿੱਚ ਮਾਈਨਿੰਗ ਨਹੀਂ ਹੋਣ ਦੇਣੀ। ਉਸੇ ਹੀ ਸੰਦਰਭ ਦੇ ਵਿੱਚ ਰਾਤ ਆਪਾਂ ਕਾਰਵਾਈ ਕਰਦੇ ਹੋਏ ਜਿਹੜੀਆਂ ਤਿੰਨ ਟਰਾਲੀਆਂ, ਦੋ ਟਰੈਕਟਰ, ਇੱਕ ਮੋਟਰਸਾਈਕਲ ਤੇ ਜਿਹਦੇ ਨਾਲ ਇਹ ਜਿਹੜੀ ਇਹ ਲੋਡ ਕਰ ਰਹੇ ਸੀਗੇ ਰੇਤ ਦਰਿਆ ਦੇ ਵਿੱਚੋਂ, ਉਹ ਆਪਾਂ ਮੌਕੇ ਤੋਂ ਰਿਕਵਰ ਕਰ ਲਈ ਆ। ਬਾਕੀ ਤਫਤੀਸ਼ ਜਾਰੀ ਆ। ਇਹ ਬੰਦਿਆਂ ਨੂੰ ਜਲਦੀ ਆਪਾਂ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਜਾਬਤੇ ਅਨੁਸਾਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ।